ਮੈਨੂੰ ਸਰਬਸੰਮਤੀ ਨਾਲ ਬਣਾਵਾ, ਮੈਂ ਤਾਂ ਵੀ ਨਹੀਂ ਲਿਆ, 10 ਲੱਖ ਰੁਪਈਆ ਰੱਖੋ ਸਾਡੇ ਪਰ। ਇਹ ਠੁਣਾ ਫੁੱਟਦਾ ਤਾਂ ਵੀ ਇਹ ਨਹੀਂ ਸਹਿਮਤੀ ਹੋਣ।
7 ਨੰਬਰ ਵਾਰਡ ਕਿਆ ਇਸ ਤੇ ਗਾਹਾਂ ਸੋਹਾਲੀ ਮੁੱਕ ਲੈਂਦਾ।
ਕਰਨਾ ਜਿਹੜੀ ਗੱਲ ਪੁੱਛ ਕੇ ਉਹ ਕਰੋ, ਨਹੀਂ ਗੱਲ ਛੱਡੋ।
ਦਾ ਕੋਈ ਵੀ ਹੈ, ਚਾਹੇ ਮੈਂ ਨਹੀਂ ਕਹਿੰਦਾ ਵੀ ਬੋਲਣਾ ਨਹੀਂ ਆਉਂਦਾ ਹੈਗਾ, ਗੱਲ ਰੱਖੋ ਗੱਲ।
ਸਰਪੰਚੀ ਹੈ, ਬੋਲੋ ਭਾਈ ਪੰਚ ਸਾਹਿਬ।
ਬੋਲਣੇ ਦਾ ਮੌਕਾ ਹੀ ਨਹੀਂ ਹੈ।
ਆਏ ਕਹਿੰਦਾ ਐਵੇਂ ਤਾਂ ਸਹਿਮਤ।
ਮੈਂ ਤਾਂ 100 ਦੀ ਇੱਕ ਨਿਬੇੜਦਾ, ਮੈਂ ਖੇੜੇ 'ਤੇ ਚੜ੍ਹਨ ਨੂੰ ਤਿਆਰ ਹਾਂ, ਜਿਹਨੇ ਉਹਦੇ ਬਾਅਦ
ਗੱਲ ਜੀ, ਤੁਹਾਡਾ ਸਵਾਗਤ ਕਰਦਾ ਆਪਣੇ ਚੈਨਲ ਤੇ, bindisohali ਚੈਨਲ ਤੇ। ਮੈਂ ਤੁਹਾਡਾ ਆਪਣਾ bindisohali। ਤੇ ਅੱਜ ਫੇਰ ਨਗਰ ਖੇੜੇ ਤੇ ਹੋਇਆ ਸੀਗਾ ਇਕੱਠ, ਜਿਹਦੇ ਵਿੱਚ ਬਹੁਤ ਸਾਰੇ ਬੰਦੇ ਆਏ, ਬਟ ਬਹੁਤ ਸਾਰੇ ਨਹੀਂ ਆਏ। ਤੇ ਉੱਥੇ ਲੋਕਾਂ ਨੇ ਖਾਧੀ ਸਹੁੰ ਕਿ ਅਸੀਂ ਗੁਰਿੰਦਰ ਦੀ ਕਰਾਂਗੇ ਸਪੋਰਟ, ਕਿਉਂਕਿ ਇਕੱਠ 'ਚ ਬਹੁਤ ਬੰਦੇ ਨਹੀਂ ਆਏ। ਸੋ ਤੁਹਾਡੇ ਨਾਲ ਸ਼ੇਅਰ ਕਰਦਾ ਪੂਰੇ ਦਾ ਪੂਰਾ ਬਲੌਗ, ਬਣੇ ਰਹੋ ਮੇਰੇ ਚੈਨਲ ਤੇ, ਅੱਗੇ ਜੁੜੋ ਤੇ ਪੂਰੀ ਵੀਡੀਓ ਦੇਖਣ ਤੱਕ। ਬਹੁਤ ਜ਼ਿਆਦਾ ਮਾਹੌਲ ਗਰਮ ਹੋਇਆ। ਲਓ ਜੀ, ਮੁੱਦਾ ਪੂਰਾ ਗਰਮਾਇਆ ਹੋਇਆ ਸਰਪੰਚੀ ਦਾ। ਅੱਜ ਫੇਰ ਕੀਤਾ ਹੋਇਆ ਇਕੱਠ ਤੇ ਅੱਜ ਸਹਿਮਤੀ ਲਈ ਫੇਰ ਇਕੱਤਰ ਹੋਏ ਆ ਲੋਕ ਵੀ ਜੇ ਸਹਿਮਤੀ ਹੋ ਜਾਵੇ, ਕਿਉਂਕਿ 6 ਤਰੀਕ ਹੋ ਗਈ, ਕੱਲ੍ਹ ਦਾ ਦਿਨ ਲਾਸਟ ਹੈ ਵੀ ਜੇ ਪੇਪਰ ਵਾਪਸ ਹੋ ਜਾਣ, ਕਿਉਂਕਿ ਪੂਰਾ
ਚਾਹੇ ਕੋਈ ਨਿਆਣਾ, ਚਾਹੇ ਕੋਈ ਸਿਆਣਾ, ਜਿਹੜੀ ਗੱਲਬਾਤ ਹੋਈ ਹੈ, ਕਿਸੇ ਨੇ ਪੁੱਛਣੀ ਹੈ, ਕੁਝ ਵੀ ਹੈਗੀ ਹੈ, ਹਰੇਕ ਬੰਦਾ ਪੁੱਛ ਸਕਦਾ ਹੈ। ਕਿਆ ਕਮੀ ਹੈ, ਕਿਆ ਕਿਸੇ ਨੂੰ ਗਿਲਾ, ਕਿਸੇ ਨੂੰ ਸ਼ਿਕਵਾ ਹੈ, ਕੁਝ ਵੀ ਹਰੇਕ ਬੰਦਾ ਕਹਿ ਸਕਦਾ ਹੈ। ਕੋਈ ਕਿਸੇ ਨੂੰ ਐ ਨਹੀਂ ਕਹੂਗਾ ਵੀ ਤੈਂ ਕਾਹਤੇ ਕਿਹਾ। ਪਰ ਇੱਕ ਗੱਲ ਹੈ, ਪਰ ਇਹ ਗੱਲ ਕਰਨੀ ਹੈ ਵੀ ਕੋਈ ਕਿਸੇ ਨੇ ਕਿਸੇ ਪਰ ਮੰਦਾ ਚੰਗਾ ਨਹੀਂ ਬੋਲਣਾ ਹੈਗਾ। ਬਸ ਔਖੇ ਹੋ ਕੇ ਨਹੀਂ ਕੋਈ ਗੱਲ ਕਰਨੀ, ਗੱਲ ਕਰੋ ਠੰਡੇ ਠਰਮੇ ਨਾਲ, ਧੀਰਜ ਨਾਲ ਕਰੋ ਵੀ ਭਾਈ ਆਹ ਇੱਥੇ ਤੂੰ ਗਲਤ ਹੈ, ਇੱਥੇ ਤੂੰ ਗਲਤ ਹੈ, ਇੱਥੇ ਸਹੀ, ਆਹ ਗੱਲ ਠੀਕ ਸੀ, ਐਂ ਹੋ ਜਾਣੀ ਸੀ। ਕਿਉਂਕਿ ਅਸੀਂ ਕਾਹਤੇ ਪਿੱਛਾਂ ਹਟੇ ਤੇ ਸਾਰੀ ਗੱਲਬਾਤ ਤੇ ਇਸੇ ਕਰਕੇ ਪਿੱਛਾਂ ਹਟੇ ਤੇ ਸਾਡੇ ਪਰ ਦੋਏ ਪਰਿਵਾਰਾਂ ਪਰ ਉਧਰ ਧਿਆਨ ਕਨੀ, ਉਧਰ ਸਾਡੇ ਪਰ। ਇਹ ਠੁਣਾ ਫੁੱਟਦਾ ਤਾਂ ਵੀ ਇਹ ਨਹੀਂ ਸਹਿਮਤੀ ਹੋਣ ਦਿੰਦੇ ਹੈਗੇ। ਪਿਛਲੀ ਸਰਪੰਚੀ 'ਚ ਵੀ ਆਹੀ ਕੁਛ ਹੋਇਆ, ਕਿਉਂਕਿ ਪਿੱਛਾ ਇਹਨਾਂ ਦਾ ਛੱਡਿਆ ਸ਼ੋਸ਼ਾ, ਅਸੀਂ ਇਹ ਕਲੀਅਰ ਕਰਕੇ ਦਿਖਾਇਆ ਵੀ ਐਂ ਹੁੰਦੀ ਸਹਿਮਤੀ। ਸਾਰਾ ਕੁਝ ਇਹ ਦਿਲ, ਇੱਕ ਤਾਂ ਦਿਲ ਬੜਾ ਕਰਨਾ ਪੈਂਦਾ, ਸਾਰਾ ਕੁਝ ਛੱਡਣਾ ਪੈਂਦਾ ਹੈ। ਜੇ ਹੁਣ ਮੈਂ ਕਹਾਂ ਸਹਿਮਤੀ ਹੈ, ਮੈਨੂੰ ਸਰਪੰਚ ਬਣਾ ਦਿਓ ਜੀ, ਮੈਨੂੰ ਪੰਚ ਬਣਾ ਦਿਓ, ਬਿਲਕੁਲ ਗੱਲ ਗਲਤ ਹੈ। ਇਹ ਇਕੱਠ ਹੋਇਆ ਤਾਂ ਤੈਂ ਇਹ ਗੱਲ ਕਹੀ ਸੀ ਵੀ ਜੇ ਪੰਚੀ ਜਾਂ ਸਰਪੰਚੀ ਨਹੀਂ ਚਾਹੀਦੀ, ਵੀ ਫਿਰ ਰੌਲਾ ਕਾਹਦਾ ਹੈ? ਰੌਲਾ ਤਾਂ ਇਹ ਵੀ ਜਿਹੜਾ ਗੰਦ ਇਹ ਲੋਕਾਂ ਦੇ ਸਿਰ ਵਿੱਚ ਪੈਣਾ ਤਾਂ ਜਾਂ ਲੋਕਾਂ ਨੇ ਖੇਤਾਂ ਮੱਥੇ ਰਹਿਣਾ ਤਾਂ ਰੌਲਾ ਤਾਂ ਉਹਦਾ ਤਾਂ, ਹੋਰ ਰੌਲਾ ਕੋਈ ਨਹੀਂ। ਜਦ ਕਿ ਅਸੀਂ ਬਾਹਰ ਬੈਠੇ, ਸਾਨੂੰ ਕੋਈ ਰੌਲਾ ਨਹੀਂ ਤਾਂ ਉਹ ਗੰਦ ਦਾ ਜਾਂ ਡੰਪਿੰਗ ਗਰਾਊਂਡ ਦਾ। ਪਤਾ ਬੱਚੇ ਬੱਚੇ ਨੂੰ ਤਾਂ, ਜਾਂ ਜਿਹਨੂੰ ਨਹੀਂ ਪਤਾ ਤਾਂ ਉਹ ਖੇੜੇ 'ਤੇ ਚੜ੍ਹ ਕੇ ਹੁਣ ਵੀ ਕਹਿ ਸਕਦਾ ਮੈਨੂੰ ਪਤਾ ਨਹੀਂ ਤਾਂ ਹੈਗਾ ਵੀ ਮੈਂ ਤਾਂ ਨਹੀਂ ਬੋਲਿਆ ਹੈਗਾ। ਸਾਨੂੰ ਮੂਹਰੇ ਹੋਣਾ ਪਿਆ। ਮੂਹਰੇ ਹੋਏ ਤੇ ਬਾਅਦ ਵੀ ਪਿੱਛਾਂ ਖਿੱਚਦੇ ਰਹੇ ਆ, ਪਿੱਛਾਂ ਨੂੰ ਲੱਤਾਂ ਹੋਰ ਵੀ ਕਰਦੇ ਰਹੇ ਅਸੀਂ, ਕਮੇਟੀ ਤੱਕ ਵੀ, ਪ੍ਰਧਾਨ ਤੱਕ ਵੀ, ਗਿੱਲ ਸਾਹਿਬ ਤੱਕ ਵੀ, ਜਿੱਥੇ ਤੱਕ ਸਾਡੀ ਥੀ ਪਹੁੰਚ ਅਸੀਂ ਉੱਥੇ ਤੱਕ ਪਹੁੰਚ ਕਰੀ, ਇਹ ਫੇਰ ਪਿੱਛਾਂ ਨੂੰ ਖਿੱਚਦੇ ਰਹੇ ਹਾਂ। ਜਿਹੜੀ ਉਹ ਗੱਲਾਂ ਹੈ, ਜੇ ਕਿਸੇ ਦੇ ਮਨ 'ਚ ਹੈਗੀਆਂ, ਸਾਰੀਆਂ ਗੱਲਾਂ ਦੱਸੋ। ਅਸੀਂ ਸਾਰੇ ਗਿਲੇ ਸ਼ਿਕਵੇ ਮਿਟਾ ਕੇ ਇਹਨਾਂ ਦੇ ਨਾਲ ਕੱਲਾ ਕੱਲਾ ਅਸੀਂ ਤਾਂ ਤੁਰੇ ਤੇ ਇੱਧਰ ਨੂੰ ਵੀ ਜੇ ਪਿੰਡ 'ਚ ਆਹ ਚੀਜ਼ ਹੋ ਜਾਵੇ ਤਾਂ ਇਲਾਕੇ 'ਚ ਹੋਈਆਂ ਹੀ ਐ, ਸਾਰੇ ਪਾਸੇ ਹੋਈਆਂ ਸੰਮਤੀਆਂ।
ਹੋਈਆਂ, ਸਰਬਸੰਮਤੀ ਹੋਈਆਂ ਸਾਰੇ ਪਾਸੇ ਹੋਈਆਂ।
ਸਾਰੇ ਪਾਸੇ ਆਹ ਬੜਾ ਕਰਨਾ ਪੈਂਦਾ, ਇੱਕ ਸਵਾਰਥ ਛੱਡਣਾ ਪੈਂਦਾ।
28 ਪਿੰਡਾਂ 'ਚ ਹੋਈਆਂ।
ਜੇ ਸਵਾਰਥ ਛੱਡੂਗੇ ਤਾਂ ਤੁਸੀਂ ਇੱਧਰ ਨੂੰ ਆਓਗੇ, ਜੇ ਸਵਾਰਥ ਨਹੀਂ ਛੱਡਣਾ ਫੇਰ ਨਹੀਂ ਆਉਣਾ ਕੁਝ ਵੀ।
ਹਰ ਇੱਕ ਬੰਦਾ ਕੋਈ ਵੀ ਹੈ, ਚਾਹੇ ਐ ਨਹੀਂ ਕਹਿੰਦਾ ਵੀ ਬੋਲਣਾ ਨਹੀਂ ਆਉਂਦਾ ਹੈਗਾ, ਗੱਲ ਰੱਖੋ, ਗੱਲ ਰੱਖ ਕੇ ਉਹਦੇ ਬਾਅਦ ਗੱਲ ਆਪੇ ਤੁਰ ਪੈਣੀ। ਕਿਉਂਕਿ ਹਰੇਕ ਬੰਦਾ ਨਹੀਂ ਚਾਹੁੰਦਾ ਹੈਗਾ ਜਿਹਦੇ ਪੂੰਛ ਲੱਗੀ ਵੀ ਉਹ ਨਹੀਂ ਛੱਡਣੀ ਚਾਹੁੰਦਾ। ਅਗਲਾ ਕਹਿੰਦਾ ਵੀ ਮੇਰੇ ਪੂੰਛ ਲੱਗੀ ਰਹੇ, ਚਾਹੇ ਮੇਤੇ ਖੱਡਵਾਂ ਬੜ ਹੋਵੇ ਚਾਹੇ ਨਾ ਬੜ ਹੋਵੇ, ਪਿੱਛੇ ਛੱਜ ਬੰਨਿਆ ਬਣਾ ਵੀ ਪੂੰਛ ਬੇਸ਼ੱਕ ਤੇ ਟੁੱਟ ਜਾਵੇ, ਹਾਂ ਵੀ ਟੂਈ ਕੁੱਟ ਹੋ ਜਾਵੇ, ਪੂੰਛ ਟੁੱਟ ਜਾਵੇ, ਉਹ ਨਹੀਂ ਛੱਡਣੀ ਨਹੀਂ ਚਾਹੁੰਦਾ।
ਗਿੱਦੜ ਮਗਾ ਢੋਈ ਕਟਾ ਲੈਣੀ ਆ।
ਸਾਨੂੰ ਪਤਾ ਹੈ ਨਾ। ਇਹ ਦੇਖੋ ਲੋਕ ਤਾਂ ਕਰਦੇ ਚੋਰੀ ਗੱਲਾਂ, ਮੈਂ ਸਾਹਮਣੇ ਕਰਦਾ। ਜੇ ਮੇਰੇ ਤੇ ਨੌ ਲਾਉਣੇ ਮੈਂ ਨੌ ਵੀ ਦੇ ਸਕਦਾ ਵੀ ਫਲਾਣਾ ਨਹੀਂ ਛੱਡਣੀ ਚਾਹੁੰਦਾ, ਫਲਾਣਾ ਨਹੀਂ ਛੱਡਣੀ ਚਾਹੁੰਦਾ। ਜਦ ਕਿ ਇਹ ਵੀ ਕਿਹਾ ਤਾਂ ਜਦੋਂ ਗੱਲ ਤੋਰੀ ਤੀ ਅੱਜ ਤੇ 8 ਮਹੀਨੇ 7 ਮਹੀਨੇ ਪਹਿਲਾਂ ਸਰਜੰਗ ਤੀ, ਇਹ ਵੀ ਕਿਹਾ ਤਾਂ ਵੀ ਭਾਈ ਜਿਹੜਾ ਪਹਿਲਾਂ ਬਣ ਲਿਆ ਉਹ ਛੱਡ ਦਿਓ ਆਪਣੇ ਆਪ ਤੇ ਹੀ, ਉੱਥੇ ਹੋਰ ਨੂੰ ਖੜਾ ਦਿਓ। ਹੁਣ ਫੇਰ ਇੱਥੇ ਫੇਰ ਉਹੀ ਘੁੰਮ ਘਮੇਰੂਆ ਹੋ ਗਿਆ, ਚੱਲਿਆ ਸਾਰਾ ਕੁਝ ਵੀ ਉੱਥੇ ਜੇ ਐਂ ਨਹੀਂ ਲੋਟ ਆਉਂਦਾ ਇੱਧਰ ਨੂੰ ਕਰਕੇ ਐਂ ਕਰ ਲਓ, ਇੱਥੇ ਲੇਡੀ ਕਰਾ ਲਓ, ਇੱਥੇ ਫਲਾਣਾ ਕਰਾ ਲਓ, ਇੱਥੇ ਧਮਕਾ ਕਰਾ ਲਓ। ਉਹ ਬਹੁਤੇ ਲੋਕਾਂ ਨੂੰ ਤੁਹਾਨੂੰ ਨਹੀਂ ਪਤਾ ਹੈਗਾ ਵੀ ਇਹ ਕਿਸ ਤਰ੍ਹਾਂ ਚੱਲਿਆ ਕੰਮ, ਕਿਆ ਹੋਇਆ। ਉਹ ਚੀਜ਼ਾਂ ਜਿਹੜੀਆਂ ਉਹ ਸਾਰਿਆਂ ਦੇ ਸਾਹਮਣੇ ਆ ਜਾਵੇ, ਚੰਗੀ ਗੱਲ ਹੈ। ਕਿਉਂਕਿ 24 ਤਰੀਕ ਤੱਕ ਸ਼ਾਮ ਨੂੰ ਜਰਨਲ ਤੀ, ਸਾਨੂੰ ਇਹ ਗੱਲ ਦਾ ਨਹੀਂ ਡਿੱਕਾ, ਜੇ ਸਰਕਾਰ ਕਰਦੀ ਹੈ ਫਿਰ ਕੋਈ ਰੌਲਾ ਹੀ ਨਹੀਂ ਹੈਗਾ। ਹੁਣ ਵੀ ਕੋਈ ਰੌਲਾ ਨਹੀਂ ਹੈਗਾ, ਜਦ ਹੋ ਗਈ ਇਹ ਚੀਜ਼ ਕਰਾ ਲਈ, ਜਿਹਨੇ ਵੀ ਕਰਾਈ ਹੈ ਤੁਹਾਨੂੰ ਪਤਾ ਸਾਰਿਆਂ ਨੂੰ, ਉਹ ਆਸੇ-ਪਾਸੇ ਗੱਲਾਂ ਕਰਦੇ ਆ, ਸਾਹਮਣੇ ਕੋਈ ਨਹੀਂ ਕਰਦਾ ਹੈਗਾ।
ਤੇ ਚਲੋ ਕੋਈ ਗੱਲ ਨਹੀਂ, ਹੁਣ ਚਲੋ ਠੀਕ ਹੈ ਜੀ।
ਨਹੀਂ ਉਹ ਤਾਂ ਸਾਰਾ ਠੀਕ ਹੈ, ਉਹਦੇ ਤੇ ਜੇ ਠੀਕ ਨਾ ਹੁੰਦਾ ਫਿਰ ਤਾਂ ਇਲੈਕਸ਼ਨ ਹੋ ਜਾਣੀ ਸੀ, ਫਿਰ ਐਨ ਅਗਲੇ ਨੇ ਧੂਮ ਧੜੱਕੇ ਨਾਲ ਖੜਨਾ ਤਾਂ ਸਾਰਿਆਂ ਨੇ। ਪਰ ਅਸੀਂ ਉੱਥੇ ਫੇਰ ਆਏ ਵੀ ਚਲੋ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਇਹ ਕਿਸ ਤਰ੍ਹਾਂ ਕਿੱਧਰ ਨੂੰ ਘੁਮੇਰੂਆ ਘੁਮਾ ਕੇ ਕਿਆ ਕਰਿਆ। ਉਹਦੇ ਵਿੱਚ ਵੀ ਸਹਿਮਤ ਅਸੀਂ ਕਿਹਾ ਵੀ ਠੀਕ ਹੈ ਭਾਈ ਇਸ ਤਰ੍ਹਾਂ ਹੀ ਫੁੱਲ ਚੜਾਓ, ਕੋਈ ਗੱਲ ਨਹੀਂ ਹੈ। ਸਮਝ ਗਏ ਵੀ ਇਹ ਚੀਜ਼ਾਂ ਇਹ ਗੱਲਾਂ ਇਹ ਇਹਦੇ ਪਰ ਜਦ ਕਰਿਆ ਤਾਂ ਜਦ ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਤਾਂ ਉਹ ਗੱਲਬਾਤ ਸਾਰੇ ਉਰੇ ਇਕੱਠ ਕਰਿਆ ਤਾਂ ਇੱਥੇ ਹੀ ਇਕੱਠ ਹੋ ਗਿਆ, ਗੱਲਬਾਤ ਹੋਈ ਹੈ। ਚਾਹੇ ਬੰਦੇ ਉਰੇ 20 ਆਏ ਚਾਹੇ 50 ਆਏ ਹੈ, ਉੱਧਰ ਤੇ ਵੀ ਆਏ ਆ, ਚਾਹੇ 10 ਆਏ ਚਾਹੇ 20 ਆਏ ਆ, ਜਾਣੀ ਉਹਦੇ ਤੇ ਅਗਲੇ ਨੇ ਕਿਹਾ ਵੀ ਭਾਈ ਠੀਕ ਹੈ, ਅਗਲੀ ਵਾਰੀ ਇਹਨੂੰ ਬਿਠਾ ਕੇ ਗਾਹਾਂ ਅਗਲੀ ਵਾਰੀ ਕਿਸੇ ਨੂੰ ਹੋਰ ਨੂੰ ਮੌਕਾ ਦੇ ਦਿਓ। ਉਹ ਤਾਂ ਪਿੰਡ ਦੀ ਰਜਾਬੰਦੀ ਹੈ।
ਬਿਲਕੁਲ ਜੀ ਬਿਲਕੁਲ।
ਹਾਂ, ਜੇ ਆਪਾਂ ਪਿੰਡ ਨਾਲ ਨਹੀਂ ਚੱਲਣਾ ਹੈਗਾ, ਇਕੱਲੇ ਕੁਛ ਕਰਨਾ, ਇਕੱਲਾ ਕੁਛ ਨਹੀਂ ਕਰ ਸਕਦਾ ਹੈਗਾ। ਪਿਛਲੀ ਵਾਰੀ ਸਾਰਿਆਂ ਨੂੰ ਚੌਥਾ, ਜਿਸ ਤਰ੍ਹਾਂ ਹੁਣ ਆਪ ਵਾਲੀ ਸਰਕਾਰ ਦਾ 14 ਨਾ 92 ਬਣਾਏ ਆ, ਪਿਛਲੀ ਵਾਰੀ 14 ਬਿੱਟੂ ਬਣਾਉਣਾ, ਬਿੱਟੂ ਬਣਾਉਣਾ, ਬਿੱਟੂ ਬਣਾ ਲਿਆ। ਦੇਖ ਲਿਆ ਹੁਣ ਤੁਸੀਂ ਆ ਵੀ ਐਂ ਵੀ ਦੇਖ ਲਓ ਵੀ ਕਿੱਥੇ ਕਿਆ ਲੱਗਿਆ, ਕਿੱਥੇ ਕਿਆ ਲੱਗਿਆ, ਕਿਹਦੀ ਸਰਪੰਚੀ 'ਚ ਕਿਆ ਲੱਗਿਆ। ਮੈਂ ਬਹੁਤਾ ਪਿੱਛਾ ਨਹੀਂ ਜਾਣਾ ਚਾਹੁੰਦਾ ਹੈਗਾ। ਔਰ ਜਿਹੜਾ ਘਪਲਾ ਹੋਇਆ ਵਾ ਉਹ ਤੁਹਾਡੇ ਸਾਹਮਣੇ ਖੜੇ, ਇਹਨਾਂ ਦੇ ਵਿੱਚ ਦੇ ਨਿਕਲ ਆਉਣਾ ਕਿਸੇ ਨਾ ਕਿਸੇ ਨੇ ਕੱਢਣੇ ਵਾਸਤੇ, ਅਸੀਂ ਉਹਦੇ ਨਾਲ ਤੁਰੂਗੇ। ਕਿਉਂਕਿ ਸੱਚਾ ਬੰਦਾ ਖੇੜੇ ਪਰ ਆਉਣ ਨੂੰ, ਗੁਰਦੁਆਰੇ ਆਉਣ ਨੂੰ, ਸਾਂਝੀ ਆਉਣ ਨੂੰ ਤਿਆਰ ਹੁੰਦਾ ਹੈ। ਉਹ ਇਹਦੇ ਘਰ ਵੀ ਨਹੀਂ ਆਇਆ ਹੈਗਾ, ਇਹਦਾ ਖਾਸ ਹੈ। ਦੋ ਵਾਰ ਬੁਲਾਏ ਵੇ, ਸਿਆਣੇ ਬੰਦਿਆਂ ਦੀ ਬੇਇੱਜ਼ਤੀ ਕਰੀ ਹੈ, ਚਾਹੇ ਮਾਸਟਰ ਜੀ ਨੇਕ ਸਿੰਘ ਤਾਂ, ਚਾਹੇ ਜਮੇਰ ਪੰਚ ਤਾਂ, ਕੋਈ ਵੀ ਤਾਂ, ਜੇ ਉਹਨਾਂ ਦਾ ਬੁਲਾਇਆ ਵਾ ਉਹਨਾਂ ਦੇ ਨਾਲ ਹਰ ਟਾਈਮ ਤੁਰਨ ਵਾਲਾ ਬੰਦਾ ਘਰ ਵੀ ਨਾ ਆਵੇ, ਉਰੇ ਨਹੀਂ ਸਾਂਝੀ ਜਗ੍ਹਾ ਆਉਣਾ, ਉਹਨੂੰ ਆਇਆ ਵੀ ਮੈਨੂੰ ਕੋਈ ਗਲਤ ਬੋਲੂਗਾ, ਹੋਰ ਬੋਲੂਗਾ। ਮੈਂ ਤਾਂ ਹੀ ਰਿਕੁਐਸਟ ਕਰੀ ਹੈ ਵੀ ਕਿਸੇ ਨੂੰ ਕਿਸੇ ਬਾਰੇ ਗਲਤ ਨਹੀਂ ਬੋਲਣਾ ਹੈਗਾ, ਸਵਾਲ ਜਵਾਬ ਕਰੋ ਜਿਹਦੇ ਨਾਲ ਕਰਨੇ ਆ। ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਕੋਈ ਗੱਲ ਐਂ ਕਹਿਣੀ ਹੈਗੀ ਵੀ ਗਾਲ ਕੱਢ ਕੇ ਕੋਈ ਗੱਲ ਕਰਨੀ ਹੈ, ਹੋਰ ਕਰਨੀ। ਗੱਲਾਂ ਕਰੋ ਜਿਹੜੀਆਂ ਗੱਲਾਂ ਕਰਨ ਵਾਲੀਆਂ, ਉਹ ਪੁੱਛੋ ਅਗਲੇ ਨੂੰ।
ਪ੍ਰਧਾਨ ਸਾਨੂੰ ਹੈ ਜੀ।
ਹਾਂ।
ਸਾਡੀ 7 ਨੰਬਰ ਵਾਰਡ ਹੈ ਜੀ। 7 ਨੰਬਰ ਵਾਰਡ ਕਿਆ ਇਸ ਤੇ ਗਾਹਾਂ ਸਵਾਲੀ ਮੁੱਕ ਲੈਂਦੀ ਹੈ ਜੀ? ਸਾਰੇ ਪਾਸੇ ਘੁੰਮ ਲਏ। ਸੁਣੋ।
ਮੈਨੂੰ ਜਿੰਨੇ ਵੀ ਉਰੇ, ਜਿੰਨੇ ਵੀ ਖੜੇ ਆ, ਸਾਰੇ ਮੈਨੂੰ ਐਂ ਦੱਸਿਆ ਵੀ ਜਦ ਸਰਜੰਗ ਸਿੰਘ ਨੇ ਕਿਹਾ ਇਹਦੀ ਡਿਊਟੀ ਲਾਈ ਦੀ ਪੰਚ ਤੈਂ ਚੁਣਨੇ, ਜਦ ਇਹਦੇ ਤੱਕ ਸੀਮਤ ਤੇ। ਜਸਵਿੰਦਰ ਆਇਆ ਨਹੀਂ? ਮਾਰੀ ਫੋਨ ਮਾੜਾ ਜਿਹਾ। ਤੇ ਪੰਚ ਤੈਂ ਚੁਣਨੇ, ਅਸੀਂ ਤੇਰੇ ਪਰ ਸਹਿਮਤੀ ਕਰਾਤੀ ਵੀ ਜੇ ਪਿੰਡ 'ਚ ਕੋਈ ਵੀ ਕਹੂਗਾ, ਅਸੀਂ ਉਹਦੇ ਪੈਰ ਅਸੀਂ ਫੜੂਗੇ ਜਾ ਕੇ।
ਫੜੂਗੇ ਜੀ।
ਚਾਹੇ ਕੋਈ ਸਾਡਾ ਵਿਰੋਧੀ ਹੈ, ਚਾਹੇ ਸਾਡਾ ਮਿੱਤਰ ਹੈ, ਚਾਹੇ ਕੋਈ ਮੁਲਾਜ਼ੇਦਾਰ ਹੈ, ਕੋਈ ਵੀ ਹੈਗਾ।
30 ਤਰੀਕ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਤੇ ਬਾਅਦ ਇਹ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਕਰੋ। 5 ਮਿੰਟ ਦੇ ਵਿੱਚ ਜਸਵਿੰਦਰ ਨਾਲ ਬੈਠ ਕੇ ਇੱਕ ਇੱਕ ਵਾਰਡ ਮਾ ਚਾਰ ਚਾਰ ਬੰਦਿਆਂ ਦੇ ਨਾਂ ਲਏ। ਚਾਰ ਚਾਰ ਦੇ। ਆ ਮੈਂ ਬਾਕੀ ਦਾ ਨਹੀਂ ਨਾਂ ਦੇਖਾ, ਮੁੰਡਾ ਖੜਾ ਏ। ਕਿੰਨੇ ਹੀ ਸਾਡੇ ਵਿਰੋਧ 'ਚ ਚੱਲਿਆ ਹੋਵੇ, ਕਿੰਨੇ ਹੀ ਸਾਡੇ ਨਾਲ ਜਿੱਥੇ ਮਰਜ਼ੀ ਇਹਨੂੰ ਲਿਜਾ ਕੇ ਇਹਨਾਂ ਨੂੰ ਗੁੰਮਰਾਹ ਕਰਕੇ ਥਾਣਿਆਂ 'ਚ ਲੈ ਗਏ, ਮੈਂ ਹੋਰ ਲੈ ਗਏ, ਮੈਂ ਇਹਦਾ ਨਾਂ ਪਹਿਲਾਂ ਲਿਆ ਜਸਵਿੰਦਰ ਨੇ, ਇਹਦਾ ਨਾਂ ਪਹਿਲਾਂ ਲਿਆ ਹੈ, ਇਹਨਾਂ ਨੇ ਵੀ ਇਹਦਾ ਨਾਂ ਪਹਿਲਾਂ ਲਿਆ ਹੈ, ਜਿਹੜੇ ਇਹਦੇ ਨਾਲ ਤੁਰਨੇ ਫਿਰਨੇ ਆ। ਜੇ ਆਪਾਂ ਉਹਨਾਂ ਨੂੰ ਇਹੋ ਫਿਰ ਹੁਣ ਆਪਾਂ ਪਾਸਾ ਧੱਕਣਾ ਹੈ, ਤੁਹਾਡਾ ਨਾਂ ਪਹਿਲਾਂ ਲਿਆ ਹੈ, ਸਮਝ ਗਿਆ? ਉਹਦੇ ਬਾਅਦ ਕੋਈ ਗੱਲਬਾਤ ਇਕੱਠ ਮੱਠ ਹੋਈ ਹੈ, ਉਹਦੇ ਵਿੱਚ ਵੀ ਤੁਹਾਡਾ ਨਾਂ ਰੱਖਿਆ ਭਾਈ ਵੀ ਜੇ ਨਹੀਂ ਮਿਲਦਾ ਹੈਗਾ ਉਹਨਾਂ ਨੂੰ ਖੜਾ ਦਿਓ।
ਸੁਣੋ, 30 ਤਰੀਕ ਤੱਕ ਦੀ ਕੋਈ ਉਹਦੇ ਪੰਚ ਨਹੀਂ ਮਿਲਿਆ। ਤੇ 30 ਤਰੀਕ ਸਾਨੂੰ ਪਤਾ ਲੱਗਿਆ, ਚਲੋ ਪੰਡਿਤ ਜੀ ਦੇ ਘਰ ਖੜਾਏ ਕਾਲੇ ਦੇ ਮੂੰਹ। ਅਸੀਂ ਇਹਨਾਂ ਅੱਗੇ ਖੇਤ 'ਚ ਮੈਂ ਘੁੱਗੀ ਚਾਚਾ ਦੋਨੋਂ ਗਏ। ਉਹ ਕਹਿੰਦੇ ਵੀ ਸਾਨੂੰ ਇਤਰਾਜ਼ ਨਹੀਂ, ਤੁਸੀਂ ਖੜ ਜਾਓ।
ਉਹ ਅਸੀਂ ਤਾਂ ਖੜੇ ਹੀ ਨਹੀਂ ਹੈ।
ਚਾਚਾ ਇੱਕ ਮਿੰਟ, ਪਹਿਲਾਂ ਗੱਲ ਸੁਣ ਲਓ ਤੁਸੀਂ। ਕੋਈ ਇਤਰਾਜ਼ ਨਹੀਂ।
ਹੁਣ ਮੇਰੇ ਸਾਹਮਣੇ ਕਹੋ ਵੀ ਬਾਹਰ ਨੂੰ ਪੁੱਛ ਕਰਦਾ, ਪਹਿਲਾਂ ਮੈਂ ਕਿਹਾ ਵੀ ਅਸੀਂ ਨਹੀਂ ਖੜਨਾ ਹੈ।
ਹਾਂ, ਕਹਿ ਰਹੇ ਤੁਹਾਡੇ ਸਾਹਮਣੇ ਕਹਿ ਰਹੇ।
ਕੋਈ ਕੁਛ ਕਹੀ
ਚਾਚਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤਾਰੇ, ਇੱਕ ਮਿੰਟ, ਇੱਕ ਮਿੰਟ। ਮੈਨੂੰ 10 ਲੱਖ ਰੁਪਈਆ ਉਰੇ ਰੱਖਿਆ ਕੋਈ ਬੰਦਾ, ਮੈਂ ਪੰਚੀ 'ਚ ਨਹੀਂ ਖੜਦਾ ਹੈਗਾ। ਮੈਨੂੰ ਸਰਬਸੰਮਤੀ ਨਾਲ ਬਣਾਵੇ, ਮੈਂ ਤਾਂ ਵੀ ਨਹੀਂ ਲਿਆ, ਉਹ 10 ਲੱਖ ਰੁਪਈਆ ਰੱਖੋ ਇੱਥੇ।
ਨਾ ਹੀ ਖੜਨਾ, ਉਹ ਤਾਂ ਤੇਰੀ ਮਰਜ਼ੀ, ਨਾ ਖੜ, ਪਰ ਸਾਡੀ ਤਾਂ ਪਹਿਲੇ ਹੀ ਜਵਾਬ।
ਮੈਂ ਕਹਿੰਦਾ ਵੀ 10 ਲੱਖ ਰੱਖਿਆ, ਮੈਂ ਨਹੀਂ ਖੜਦਾ ਹੈਗਾ, ਮੈਂ ਨਹੀਂ ਲੈਂਦਾ ਪੰਚੀ।
ਪ੍ਰਧਾਨ ਜੀ।
ਸਰਪੰਚੀ ਤਾਂ ਦੂਰ ਦੀ ਗੱਲ ਹੈ।
ਪ੍ਰਧਾਨ ਜੀ, ਇੱਕ ਮਿੰਟ ਪ੍ਰਧਾਨ ਜੀ। ਅਸੀਂ ਸਾਰੇ ਬੰਦੇ ਇਕੱਠੇ ਹੋ ਕੇ ਗਏ ਆ। ਉਹਨਾਂ ਨਾਂ ਲਿਓ ਜੀ ਕਿਸੇ ਨੇ।
ਮੈਂ ਕਹਿੰਦਾ ਵੀ ਮੈਂ ਤਾਂ 100 ਦੀ ਇੱਕ ਨਿਬੇੜਦਾ, ਮੈਂ ਖੇੜੇ 'ਤੇ ਚੜ੍ਹਨ ਨੂੰ ਤਿਆਰ ਆ, ਜਿਹਨੇ ਉਹਦੇ ਬਾਅਦ ਮੈਂ ਉਹਨੂੰ ਸਵਾਲ ਇੱਕ ਕਰਿਆ ਹੈ, ਉਹ ਆਊਂ ਬਤਾਊਂ ਕਰ ਗਿਆ। ਮੈਂ ਕਿਹਾ ਮੇਰੀ ਗੱਲ ਸੁਣ, ਜੇ ਤਾਂ ਤੇਰੇ ਕਾਗਜ਼ ਭਰਾਏ ਉਹਨਾਂ ਨੇ, ਫਿਰ ਤਾਂ ਤੂੰ ਰਹਿਣ ਦੇ, ਚੁੱਪ ਕਰਕੇ ਜਾ, ਇਹਨੂੰ ਟਾਲ ਮਟੋਲ ਕਰ ਦੇ। ਮੈਂ ਪਿੱਛਾ ਜੀ, ਮੈਂ ਕਿਹਾ ਮਹਾ ਮੈਨੂੰ ਪਿੱਛਾ ਆਕਾਂ ਦਾ ਨਹੀਂ ਪਤਾ ਹੈਗਾ। ਮੈਂ ਕਿਹਾ ਉਹਦੀ ਘਰ ਵਾਲੀ ਦਾ ਨਾਂ ਪਹਿਲਾਂ ਬੋਲਿਆ ਵਾ, ਨਾਂ ਪਹਿਲਾਂ ਸਿਲੈਕਟ ਹੋਇਆ ਵਾ, ਉਹ ਸਰਜੰਗ ਕੋਲ ਵੀ ਜਾਇਆ। ਮੈਂ ਕਿਹਾ ਵੀ ਇਹ ਸਾਰੀਆਂ ਗੱਲਾਂ ਮਾ ਭਦਰੋਲ ਪਾਉਣ ਵਾਲੀਆਂ ਐ, ਵੀ ਫਿਰ ਇਲੈਕਸ਼ਨ ਹੋਣੀ ਮਾ ਕੋਈ ਫਾਇਦਾ ਨਹੀਂ।
ਪ੍ਰਧਾਨ ਜੀ, ਜਸਵਿੰਦਰ ਬਾਈ ਨੇ ਕਿਹਾ ਮੇਰੇ ਬਾਈ ਆਇਆ ਉਹ। ਬਾਈ ਇੱਕ ਮਿੰਟ, ਬਾਈ ਸੁਣ ਲਓ, ਹੁਣ ਸੁਣ ਲਓ। ਜਸਵਿੰਦਰ ਬਾਈ ਕਹਿੰਦਾ, ਪ੍ਰਧਾਨ ਜੀ, ਜਸਵਿੰਦਰ ਬਾਈ ਕਹਿੰਦਾ ਬਾਈ ਅਸੀਂ ਪੇਪਰ ਸਾਰੇ ਤਿਆਰ ਰੱਖੇ ਵੇ ਤੇ। ਬਾਈ ਨੇ ਕਹਿੰਦਾ ਅਸੀਂ ਤਿਆਰ ਰੱਖੇ।
ਕਾਹਦੇ ਪੇਪਰ ਤਿਆਰ ਰੱਖੇ?
ਪੰਚੀ ਵਾਸਤੇ।
ਕਿਹਦੇ?
ਆਪਣੀ ਮਿਸੀ ਦੇ।
ਜਿੱਦਣ ਪਹਿਲਾ ਦਿਨ ਗੱਲ ਹੋਈ ਤੇ ਦੋ ਵਾਰੀ ਕਿਹਾ, ਤੂੰ ਕਹਿੰਦਾ ਮੈਂ ਸਲਾਹ ਕਰਕੇ ਦੱਸਦਾ।
ਹਾਂ।
ਇਹੀ ਗੱਲ ਕਹੀ?
ਹਾਂ।
ਪੇਪਰ ਤਿਆਰ ਵਾਲੀ ਕੋਈ ਗੱਲ ਨਹੀਂ, ਇਹ ਗੱਲ ਕਰਨਾ।
ਨਹੀਂ, ਸੁਣੋ ਸਹੀ, ਜਦ ਅਸੀਂ ਤੁਹਾਨੂੰ ਫੋਨ ਕਰਿਆ, ਉੱਥੇ ਵੀ ਜਾਏ।
ਉਹਦੇ ਬਾਅਦ ਇਹ ਗੁਰਿੰਦਰ ਪਾ ਗਿਆ।
ਇੱਕ ਮਿੰਟ।
ਬਹਿਸ ਬਸਾਈ ਮਾਨੇ ਭੁੱਗਣਾ ਜਸਵਿੰਦਰ, ਗੱਲ ਸੁਣ, ਜਿਹੜਾ ਫਾਇਦਾ ਕਰਨਾ, ਜਿਹੜੇ ਗੱਲ ਪੁੱਛ ਕੇ ਉਹ ਗੱਲ ਛੱਡੋ।
ਨਹੀਂ, ਇਤਰਾਜ਼ ਤਾਂ ਸਭ ਨੂੰ ਹੈ ਜੀ।
ਇਤਰਾਜ਼ ਫਿਰ ਉਹ ਕਿਆ
ਉਹ ਗੱਲੇ ਤਾਂ ਕਰ ਰਹੇ, ਗੱਲੇ ਕਰ ਰਹੇ।
ਇੱਕ ਦੂਏ ਨੂੰ ਕਹੀ
ਜਸਵਿੰਦਰ, ਸਾਰੇ ਪਾਸੇ ਪੁੱਛ ਗਿਆ, ਗੁਰਸੇਵ ਦੇ ਘਰ ਤੱਕ ਪੁੱਛਿਆ, ਅੱਗੇ ਸਵਾਲੀ ਮੁੱਕ ਲਈ, ਸਾਲੇ ਅੱਗੇ ਬਾਹਰ ਨਹੀਂ ਬਣਦਾ।
ਅੱਗੇ ਵੀ ਤਾਂ ਵੋਟਾਂ ਪੈਣੀਆਂ।
ਓ ਯਾਰ, ਇੱਕ ਮਿੰਟ, ਇੱਕ ਮਿੰਟ, ਨੀਤੀ
ਗੱਲ
ਇੱਕ ਮਿੰਟ, ਤੈਨੂੰ ਕਿਹਾ ਤਾਂ ਵੀ ਉਹਦੇ ਤੂੰ ਐਂ ਕਰ, ਜਾ ਕੇ ਤੂੰ ਬਿੰਦਰ ਦੇ ਘਰ ਜਾ, ਉਹਨੂੰ ਪੁੱਛ ਭਾਈ ਤੈਨੂੰ ਕਿਹਨੇ ਖੜਾਇਆ, ਸਹਿਮਤੀ ਨਾਲ ਖੜਾਇਆ।
ਯਾਰ ਭਾਈ ਜੀ, ਥੋੜਾ ਯਾਰ ਵੀਰ ਜੀ, ਸੋਚਿਆ ਤਾਂ ਬਾਈ ਦਾ ਨਾਂ ਲਿਆ ਉਹਨੇ ਸਰ, ਮੈਂ ਮੂੰਹ ਕਹਿਣਾ।
ਜਾਣਾ ਤੈਂ ਹੈ ਨਾ।
ਤਾਂ ਮੇਰਾ ਨਾਂ ਘੁਮਾ ਲਿਆ, ਉਹਨੇ ਕਾਗਜ਼ ਭਰਾਏ ਆ।
ਬਾਈ ਦਾ ਨਾਂ ਲਿਆ। ਬਾਈ ਦਾ ਸਪੈਸ਼ਲ ਨਾਂ ਲਿਆ, ਮੈਂ ਕਿਸੇ ਦਾ ਕਹਿੰਦਾ ਸੋਚਿਆ ਨੇ ਸਾਨੂੰ ਕਿਹਾ।
ਇੱਕ ਦੂਜੇ ਦੇ ਮੁੰਡੇ ਉਰੇ ਰੱਖਣੀ ਬਾਈ।
ਪੀਕਾ ਪੰਚ ਲਾਦਾ, ਪੀਕੇ ਲਾਇਆ ਤਾਂ ਨਾ ਵੀ ਸਾਨੂੰ ਜਦੇ ਨਾਰਾਜ਼ਗੀ ਹੋ ਗਈ ਵੀ ਬਾਈ ਅਸੀਂ ਬਾਹਰ ਦਾ ਨਹੀਂ ਖੜਾਉਣਾ। ਸਾਡੀ ਬਾੜ ਬਾੜ ਦੇ ਖੜੇ ਤੇ ਬਿੰਦਰ ਨੂੰ ਪੁੱਛ ਗਏ ਪਹਿਲਾਂ ਅਸੀਂ, ਤੇ ਦਾਰਾ ਡਾਕਟਰ ਕਿੱਥੇ ਬਾਈ? ਦਾਰੇ ਮਾਮੇ ਨੇ ਪੁੱਛਿਆ, ਉਹ ਇਕੱਠ 'ਚ ਸਾਡੇ ਮਹੱਲੇ ਮਹੱਲੇ ਦਾ ਇਕੱਠ ਕਰੇ ਵੀ ਸਾਨੂੰ ਬਾਹਰ ਦਾ ਸਰਪੰਚ
ਆਏ ਚਾਹੀਦਾ ਨਾ, ਫਿਰ ਆਏ ਕਰਦਾ।
ਯਾਰ ਬਾਈ ਜੀ, ਗੱਲ ਮੇਰੇ ਯਾਰ ਇਕੱਠੇ ਹੋ ਗਏ ਨੇ, ਦਵਿੰਦਰ ਬਾਈ ਅਸੀਂ ਇਕੱਠੇ ਹੋ ਗਏ।
ਯਾਰ, ਤੇਰੇ ਦਾ ਕੀ ਮਤਲਬ ਹੈ? ਤੁਹਾਡਾ ਬਾੜ ਦਾ ਕੰਮ ਚਾਹੀਦਾ।
ਯਾਰ ਬਾੜ ਦਾ ਹੁਣ ਜਦ ਨਹੀਂ ਸੁਣਦਾ, ਛੇੜ ਦੇ ਗੱਲ ਆ ਕੇ ਮੁੜ ਲਿਆ, ਅੱਗੇ ਸਵਾਲ ਹੀ ਨਹੀਂ ਹੈਗੀ।
ਹੁਣ ਸੁਣ, ਆ ਸੋਨੀ ਦਾ ਨਾਂ ਸਾਡੇ ਕੋਲ ਆਇਆ, ਕਹਿੰਦਾ ਵੀ ਸਹਿਮਤੀ ਹੋ ਰਹੀ, ਸੋਨੀ ਖੜ ਰਿਹਾ, ਸਾਨੂੰ ਕੋਈ ਇਤਰਾਜ਼ ਨਹੀਂ।
ਯਾਰ ਫਿਰ ਉਹੀ ਮੈਂ ਕਰਨੀ ਤੋਂ ਗੱਲ ਕਰਦਾ ਬਾਈ, ਉਹੀ ਘੁੰਮਿਆ ਨਹੀਂ ਅੱਗੇ ਅੱਗੇ ਬਾੜ ਮੁੱਕ ਗਈ।
ਆਪਸ ਵਿੱਚ ਕਰੋ।
ਗਾਹ ਪੈ ਗਿਆ।
ਯਾਰ
ਸਰਪੰਚ ਦੇ ਇਕੱਠ ਵਾਸਤੇ ਵੀ ਸਹਿਮਤੀ ਹੋਵੇ ਤਾਂ ਗਾਹ ਹੀ ਪਾ ਲਿਆ ਇਹਨਾਂ ਨੇ।
ਅਸੀਂ ਉਹਦੀ ਬਾੜ ਚਾਹੁੰਦੇ ਆ।
ਕੈਸੀ ਸਰਪੰਚੀ ਹੈ, ਬੋਲੋ ਬਾਈ ਪੰਚ ਸਾਹਿਬ।
ਬੋਲਣੇ ਦਾ ਮੌਕਾ ਹੀ ਨਹੀਂ ਹੈ।
ਮੂਵੀ ਪੂਰੀ ਬਣ ਰਹੀ।
ਕਿਹਾ ਮੈਂ, ਕਿਹਾ, ਪੁੱਛੋ।
ਲਓ ਜੀ, ਮਾਹੌਲ ਹੋ ਗਿਆ ਗਰਮ ਬਾਈ। ਸਹਿਮਤੀ ਵਾਲਾ ਕੰਮ ਸਾਲਾ ਔਖਾ ਹੀ ਲੱਗਦਾ ਪੂਰਾ। ਬਾਈ, ਤੇਰੀ ਸਾਰੀ ਤਿੱਲੀ ਲਾਈ ਹੋਈ ਹੈ ਇੱਥੇ, ਅੱਗ ਲਾਈ ਹੋਈ।
ਸ਼ੋਕ।
ਇਹ ਤਾਂ ਬਾਈ ਇੱਥੇ ਸਹਿਮਤੀ ਕਰਨ ਆਏ ਤੇ ਲੇਕਿਨ ਆਪਣੇ ਗਾਹ ਪਾ ਕੇ ਬਹਿ ਗਏ ਵੀ ਉਹ ਐਂ ਕਹਿੰਦਾ, ਉਹ ਐਂ ਕਹਿੰਦਾ। ਐਵੇਂ ਤਾਂ ਸਹਿਮਤੀਆਂ ਹੋਣੀਆਂ ਨਹੀਂ ਮੇਰਾ ਵੀਰ। ਬਾਈ, ਆਹ ਬੰਦਾ ਨਾ ਜਿਹੜਾ ਆਹ ਬੰਦਾ।
ਨਿਆਣੇ ਦੀ ਗੱਲ ਨਹੀਂ ਕਰੀ।
ਪੰਚ ਹੁਣ ਖੜਿਆ, ਉਹਦਾ ਜਦ ਮੇਰਾ ਵੀ ਇਕੱਠ ਹੁੰਦਾ, ਦੂਏ ਦਿਨ ਉਹਨੇ ਫੇਸਬੁੱਕ ਪਰ ਪਾ ਦਿੱਤਾ।
ਤਰੀਕਾ ਨੇ ਦੋ ਜਣੇ ਅੱਗ ਲਾਈ ਪਈ।
ਉਹਨੇ ਉਦਣੇ ਫੇਸਬੁੱਕ ਪਾ ਦਿੱਤਾ, ਜਦੇ ਵਿਰੁੱਧ ਖੜੂਗਾ।
ਉਹ ਗਰੁੱਪ ਆਪਣੇ ਗਰੁੱਪ 'ਚ
ਉਹਨੇ ਪਾ ਦਿੱਤੇ ਸਾਰੇ ਬਾੜਾਂ ਦੇ ਹੈ ਪੰਚ।
ਮਿੰਟ ਲਾਉਂਦੇ ਜਿਹੜੇ।
ਉਦੋਂ ਤਾਂ ਸਾਡੇ ਹੀ ਦੋ ਤਰ੍ਹਾਂ ਦੇ ਅੱਠ ਮੁੰਡੇ ਉੱਥੇ ਉਹੀ ਮਨਾਉਣੇ ਸਾਨੂੰ ਔਖੇ ਹੋ ਗਏ। ਉਹ ਕਹਿੰਦੇ ਵੀ ਅਸੀਂ ਤਾਂ ਕਿਹਦੇ ਭੱਜ ਜਾਣਾ। ਉਹ ਫਿਰ ਕਹਿੰਦੇ ਵੀ ਤੂੰ ਵੋਟ ਕਿਹਨੂੰ ਪਾਉਂਗਾ। ਉਦੋਂ ਤਾਂ ਬਿਮਾਰੀ ਆ ਹੋਈ, ਉਦੋਂ ਤਾਂ ਸਾਡੇ ਕੋਲ ਤਾਂ ਸਰਪੰਚੀ ਦਾ ਇਕੱਠ ਨਹੀਂ ਹੋਇਆ। ਇਹ ਕੁਦਰਤੀ ਇਹ ਕਹਿੰਦੇ ਵੀ
ਜੰਗ ਸਿੰਘ ਅੰਨਾ, ਇੱਕ ਮਿੰਟ, ਅੰਨਾ ਤੈਨੂੰ ਵੀ ਪਤਾ ਤਾਂ ਨਾ ਵੀ ਜਿੱਦਣ ਫੈਸਲਾ ਉਦੋਂ ਕਿਹਾ ਵੀ ਰਾਜੂ ਬਾੜ ਪੰਚ, ਤੈਨੂੰ ਪਤਾ ਤਾਂ।
ਹਾਂ ਹਾਂ, ਪਤਾ ਹੀ, ਮੈਂ ਆਪ ਗਲਤੀ ਮੰਨਦਾ।
ਉਧਰ ਵਿਚਾਰ ਕਰੀਏ।
ਨਹੀਂ ਕਰੀ ਹੈ।
ਬਾਈ, ਮੋਨੀ ਬੰਦਾ ਸਾਨੂੰ ਪ੍ਰਬੰਧਕ ਚਾਹੀਦਾ, ਸਾਨੂੰ ਸਰਪੰਚ ਚਾਹੀਦਾ ਨਹੀਂ। ਉਹ ਕਹਿੰਦੇ ਵੀ ਤੇਰੇ ਪੜ੍ਹੇ ਲਿਖੇ ਦਾ ਫਾਇਦਾ ਕਿਆ ਜੇ ਤੈਨੂੰ ਨੌਲੇਜ ਨਹੀਂ ਹੈਗੀ, ਵੀ ਪ੍ਰਬੰਧਕ ਤਾਂ ਲੱਗੂਗਾ ਜੇ ਸਰਪੰਚ ਬਣੂਗਾ।
ਯਾਰ, ਆਈ ਜਾਊਂਗੇ, ਵੋਟਾਂ ਦਾ ਨਹੀਂ ਸਾਨੂੰ ਰੌਲਾ, ਵੋਟਾਂ ਆਈ ਜਾਣੀਆਂ, ਪਰ ਤੂੰ ਆਪਣੀ ਬੈਠ ਦਾ ਆਪ ਫੈਸਲਾ ਕਰ, ਮੈਂ ਰਾਜੂ ਨਾਲ ਆਪਣਾ ਫੈਸਲਾ ਕਰੂੰਗਾ। ਉਹਦਾ ਤੇਰਾ ਨਹੀਂ, ਮੈਂ ਤਾਂ ਤੇਰੀ ਬਾੜ ਮੈਂ ਨਹੀਂ।
ਤੇਰੇ ਕਹੇ ਤਾਂ ਰਵੀ ਬੈਠੇ, ਰਵੀ ਦੇ ਪਰਿਵਾਰ ਬੈਠੇ, ਬੈਠਾ ਨਾ ਤੇਰੇ ਬਸ ਫਿਰ ਜਿੱਥੇ ਜਿੱਥੇ ਤੂੰ ਗਿਆ ਸਭ ਬੈਠੇ ਨਾ।
ਬੈਠੇ, ਮੇਰੇ ਕਹੇ ਤੇ ਬੈਠੇ।
ਜਦ ਤੈਨੂੰ ਕਿਹਾ ਭਾਈ ਉੱਥੇ ਉਹਦਾ ਸਰੋਪਾ ਪੈਣਾ ਏ, ਤੂੰ ਉਹਦੇ ਕੋਲ ਜਾ ਕੇ ਗੱਲ
ਉਹ ਵੀਰੇ, ਉਹ ਤਾਂ ਫਾਰਮ ਭਰੇ ਦੀ ਜਾਂਦਾ, 12 ਦਾ ਫਾਰਮ ਭਰ ਕੇ ਆ ਗਈ ਉਹ।
ਨੋਟ ਕਰ ਲੈ, ਨੋਟ ਕਰ ਲੈ, ਮੈਂ ਵੀ ਇੱਥੇ ਹੀ ਹਾਂ। ਤੂੰ ਰਾਤ ਨੂੰ ਫੈਕਟਰੀ ਦੇ ਵਿੱਚ ਕੋਈ ਕਾਗਜ਼ ਭਰ ਹੁੰਦਾ, ਜਿੱਦਾਂ ਤੇਰੀ ਮੇਰੀ ਗੱਲ ਹੋਈ ਹੈ।
ਤੇਰੇ ਨਾਲ ਥੋੜ੍ਹਾ ਗੱਲ ਕਰ ਸਕਦਾ।
ਠੀਕ ਹੈ।
ਦੇਖੋ ਦੇਖੋ, ਹੁਣ ਕੰਮ ਲੰਘ ਲਿਆ, ਕਾਗਜ਼ ਤਾਂ ਨਹੀਂ ਭਰੇ ਖੜ ਸਕਦਾ ਹੈਗਾ।
ਸੋਚੀ ਦਾ ਏ।
ਅਸੀਂ ਤੁਹਾਨੂੰ ਤਾਂ ਹੀ ਫੋਨ ਹੀ ਨਹੀਂ ਕਰਿਆ, ਸਾਨੂੰ ਪਤਾ ਨਹੀਂ ਮਿਲਿਆ ਸਰ।
ਜਿਹੜਾ ਬੰਦਾ ਲੂੰਬੜ ਚਾਲਾਂ ਚੱਲਦਾ, ਉਹ ਇੱਥੇ ਨਹੀਂ ਖੜ ਸਕਦਾ ਹੈਗਾ ਖੇੜੇ ਪਰ।
ਹਾਂ, ਗੱਲ ਠੀਕ ਹੈ।
ਇੱਥੇ ਤਾਂ ਹੀ ਖੜੇ ਆ, ਤਾਂ ਹੀ ਚੱਲ ਕੇ ਅਗਲਾ 1.5 ਕਿਲੋਮੀਟਰ ਬਾਹਰ ਜਾਂਦਾ ਜੇ ਕੋਈ ਪੁੱਛਦਾ ਹੈ। ਜੇ ਸਰਜੰਗ ਬਾਰੇ ਸਹਿਮਤੀ ਦੀ ਗੱਲ ਚੱਲੀ ਸੀ, 100 ਬੰਦੇ ਨੇ ਘੱਟੋ ਘੱਟ ਜਾ ਕੇ ਪਹੁੰਚ ਕਰੀ ਹੋਣੀ ਵੀ ਆਹ ਕੰਮ ਤੁਸੀਂ ਮਿਟਾਓ, ਇਹਨੂੰ ਆਪਾਂ ਇਹ ਲਾਈਨ ਨੂੰ ਤੋਰੀਏ। ਤਾਂ ਇਹਦੇ ਨਾਲ ਸਲਾਹ ਕਰਕੇ ਤਾਂ ਇੱਧਰ ਨੂੰ ਤੁਰੇ ਤੇ ਬੰਦਿਆਂ ਨਾਲ ਵਿੱਚੇ ਬੈਠੇ ਆਪਣੇ ਬੰਦੇ ਜਿਹੜੇ ਜਾ ਜਾ ਕੇ ਗੱਲਾਂ ਕਹਿੰਦੇ ਵੀ ਆਹ ਇਹਦਾ ਬਣਦਾ ਹੈ। ਅਸੀਂ ਕਹਿੰਦੇ ਅਸੀਂ ਪਹਿਲਾਂ ਸੋਚੀ ਬੈਠੇ ਹਾਂ, ਤਾਂ 8 ਮਹੀਨੇ ਪਹਿਲਾਂ ਗੱਲ ਚਲਾਈ ਸੀ। 1.5 ਕਿਲੋਮੀਟਰ ਅਗਲਾ ਚੱਲ ਕੇ ਤਾਂ ਹੀ ਜਾਂਦਾ ਹੈ ਜੇ ਕੋਈ ਹੈਗਾ ਕੁਛ।
ਉਹ ਤਾਂ ਹੈ ਹੀ ਆ ਫਿਰ।
ਹਾਂ, ਨਹੀਂ ਮੂੰਹ ਪਰ ਜੁੱਤੀ ਨਹੀਂ ਮਾਰਦਾ ਅਗਲਾ।
ਜੇ ਸਹਿਮਤੀ ਕਰਨਾ ਕੋਈ ਜੁਰਮ ਹੈ ਭਾਈ ਦੱਸ ਦੋ, ਨਹੀਂ ਕਰੋ ਕਹਾਂ ਸਹਿਮਤੀ ਗੱਲ ਖਤਮ ਹੈ।
ਨਾ ਕਰੋ, ਹਾਂ ਵੋਟਾਂ ਪਾਓ,
ਲੜਾਈ ਜਾਓ, ਨਿਆਣਿਆਂ ਨੂੰ ਪੜ੍ਹਾਈ ਜਾਓ, ਆਪਸ ਵਿੱਚ ਲੱਗੇ ਰਹੋ।
ਫਿਰ ਪਤਾ ਲੱਗ ਜੂਗਾ ਉਹਨੂੰ ਵੀ ਕਿੱਥੇ ਕਿਆ ਹੋਇਆ, ਕਿੱਥੇ ਕਿਆ ਹੋਇਆ।
ਪੰਚਾਇਤ ਅਲੱਗ ਬਣਾ ਦਿਓ ਫਿਰ।
ਸਮਝ ਗਿਆ? ਨਹੀਂ, ਪੰਚਾਇਤ ਅਸੀਂ ਤਾਂ ਨਹੀਂ ਅਲੱਗ ਬਣਾਉਣ ਦੇ ਹੱਕ 'ਚ ਹੈਗੇ, ਜਿਹੜੇ ਬਣਾਉਣ ਵਾਲੇ ਐ।
ਸਾਡਾ ਮਕਸਦ ਆ ਵੀ ਚਲੋ ਨਵੀਂ ਪੰਚਾਇਤ ਚੋਣ ਹੋ ਜਾਊਗੀ, ਉਹ ਉੱਪਰ ਉੱਠ ਜਾਊਗੀ।
ਹਾਂ, ਕਿੱਥੇ ਤੱਕ ਨਿਆਣਿਆਂ ਦੀਆਂ ਲੜਾਈਆਂ ਕਰਾਉਂਗੇ, ਕਿੱਥੇ ਤੱਕ ਭੇੜ ਕਰਾਉਂਗੇ, ਕਿੱਥੇ ਤੱਕ ਪਾਰਟੀਆਂ ਬਣਾਉਂਗੇ ਉਹ?
ਬਿੱਟੂ ਨੇ ਪਹਿਲੇ ਦਿਨ ਸਰਪੰਚੀ ਦੇ ਕਾਗਜ਼ ਭਰੇ ਤੇ ਸ਼ਾਮ ਨੂੰ 4:30 ਵਜੇ ਵਾਪਸ ਲਏ ਆ, ਜਿੱਦਣ ਇਹਨੇ ਗੁਰਦੁਆਰੇ ਇਕੱਠ ਕਰਿਆ।
ਉਹ ਤਾਂ ਪਹਿਲੇ ਭਰਤ ਸਾਨੂੰ ਪਤਾ, ਉਹਨੂੰ ਪਤਾ ਸਭ ਨੂੰ ਪਤਾ।
ਬਸ ਫਿਰ ਪੁੱਛਿਆ ਕਿਸੇ ਨੂੰ?
ਔਰ ਅਸੀਂ ਕਲੀਅਰ ਕਰਤੀ ਤੀ, ਇਹ ਮੰਨਦੇ ਨਹੀਂ ਤੇ ਇਹ ਵੀ ਨਹੀਂ ਤਾਂ ਮੰਨਦਾ ਹੈ।
ਮੰਨਦੇ ਨਹੀਂ ਤੇ
ਅਸੀਂ ਕਲੀਅਰ ਕਰਤਿਆ ਤਾਂ ਵੀ ਇਹ ਹੋਇਆ ਹੈ। ਹੁਣ ਤੇ ਬਾਅਦ ਜਦ ਦੇਖਿਆ ਉਹਨੇ ਲੋਕਾਂ ਦਾ
ਅਸੀਂ ਇੱਕ ਮਿੰਟ, ਚਲੋ ਅਸੀਂ ਗੁਰਿੰਦਰ ਥੋੜੀ ਕਿਹਾ ਤਾ ਆ ਪਿੰਕਾ ਖੜਾ, ਮੈਂ ਇਹਨੂੰ ਸਰਪੰਚ ਬਣਾ ਦੋ, ਜੱਸਾ ਦੁਕਾਨ ਆ ਉਹਨੂੰ ਬਣਾ ਦੋ,
ਚਾਰ ਬੰਦਿਆਂ ਦੇ ਸਰਪੰਚਾਂ ਦੇ ਚਾਰ ਦੇ ਨਾਂ ਲਏ ਤੇ ਇੱਕ ਦਾ ਤਾਂ ਲਿਆ ਕਿਸੇ ਦਾ ਵੀ ਇਹ ਡਾਕਟਰ ਦਾ ਹੀ ਲੇਤਾ, ਗੁਰਿੰਦਰ ਦਾ ਜਾਂ ਗੁਰਪ੍ਰੀਤ ਦਾ ਲੇਤਿਆ, ਉਹਦਾ ਨਾਂ ਲਿਆ, ਡਾਕਟਰ ਇਹਦਾ ਗੁਰਪ੍ਰੀਤ ਦਾ ਲਿਆ, ਇਹਦਾ ਲਿਆ, ਜੱਸੇ ਦਾ ਲਿਆ।
ਬਣਾ ਦੋ ਭਾਈ ਜਿਹਨੂੰ ਬਣਾਉਣਾ।
ਜਦ ਕਿ ਜੱਸੇ ਦੀ ਘਸਾਈ ਕਰਾਈ ਹੈ ਪਿਛਲੀ ਵਾਰ ਉਹਨਾਂ ਨੇ ਐਨ ਸਿਰੇ ਟੀਸੀ ਬਚਾ ਕੇ, ਉਹੀ ਕੰਮ ਇਹਦੇ ਨਾਲ ਹੋਇਆ।
ਯਾਰ ਮੈਂ ਤਾਂ ਇੱਕ ਗੱਲ
ਇਹ ਜਾਣ ਬੁੱਝ ਕੇ ਹੋਇਆ ਇਹਦੇ ਨਾਲ, ਆਏ ਨਹੀਂ ਹੈਗਾ ਵੀ ਇਹ ਅਚਾਨਕ ਹੋ ਗਿਆ। ਪੰਚਾਇਤ ਬਣ ਗਈ, ਉਹ ਸਿਰਫ ਮਕਸਦ ਸਰਜੰਗ ਨੂੰ ਘਰ ਆ ਕੇ ਵੀ ਭਾਈ ਜੋ ਵੀ ਗਲਤੀ ਹੋ ਗਈ ਕਿਹਨੇ ਵੀ ਕਰ ਲਈ, ਚਾਹੇ ਡਾਕਟਰ ਗਿਆ ਦਫ਼ਤਰ, ਚਾਹੇ ਬਿੱਟੂ ਗਿਆ, ਚਾਹੇ ਹੋਰ ਗਿਆ, ਕਾਲਾ ਚੋਰ ਗਿਆ, ਅਸੀਂ ਨਹੀਂ ਕਹਿੰਦੇ ਹੈਗੇ, ਜਿਹੜਾ ਗਿਆ ਉਹ ਤਾਂ ਸਾਨੂੰ ਪਤਾ ਹੈ, ਸਮਝ ਗਏ। ਉਹਦੇ ਮਤਲਬ ਸੰਬੰਧ ਵਿੱਚ ਇਹਨਾਂ ਨੇ ਆਪਸੀ ਜਿਹੜਾ ਮਨ ਮੁਟਾਵ ਕਰਨ ਦੇ ਮਾਰਿਆ ਨੇ ਉਹ ਚੀਜ਼ ਉੱਥੇ ਕਰੀ ਹੈ, ਨਾ ਕਿ ਜਿਹੜਾ ਪੰਚਾਇਤ ਸੰਮਤੀ ਵਾਲਾ ਜਿਹੜਾ ਹੋਰ ਹੈ, ਨਾ ਕਿ ਉਹ ਉੱਥੇ ਜਿਹੜਾ ਥਾਂ ਉਹ ਕਰਿਆ।
ਨਾ ਨਾਲਾ ਕੋਈ ਚੱਕਰ ਨਹੀਂ।
ਹਾਂ, ਇਹਨਾਂ ਦਾ ਸਰੋਪੇ ਜ਼ਰੂਰ ਪਾਏ ਇਹਨਾਂ ਨੇ, ਉਹ ਕਿਹੜੇ ਹਿਸਾਬ ਨਾਲ ਪਾਏ ਆ, ਕਿਆ ਕਰਿਆ ਉਹ ਸਾਨੂੰ ਨਹੀਂ ਪਤਾ ਹੈਗਾ, ਉਹ ਬਿੱਟੂ ਜਾਣਾ, ਬਿੱਟੂ ਨੂੰ ਪਤਾ ਹੈ।
ਉਹ ਫੁੱਫੜ ਵੀ ਮਾਰਿਆ, ਰੋਡ ਵੀ ਨਹੀਂ ਪਤਾ ਉਹ
ਆਪਾਂ ਕਿਸੇ ਦੇ ਘਰ ਜਾਣਾ, ਆਪਾਂ ਪੁੱਛ ਕੇ ਜਾ ਸਕਦੇ। ਮੈਂ ਸਪੈਸ਼ਲ ਫੋਨ ਕਰਿਆ, ਮੈਂ ਕਿਹਾ ਵੀ ਸਾਡੀ ਐਂਟਰੀ ਹੈਗੀ ਹੈ।
ਹਾਂ ਜੀ
ਕਈ ਬੰਦੇ ਨੇ ਇਤਰਾਜ਼ ਕਰਿਆ, ਕਹਿੰਦੇ ਤੁਸੀਂ ਕਾਹਤੇ ਨਹੀਂ ਦੇਗੇ ਦੋ ਜਣੇ? ਮੈਂ ਕਿਹਾ ਦੋ ਜਣੇ ਅਸੀਂ ਰੱਬ ਨਹੀਂ ਹੈਗੇ। ਮੈਂ ਕਿਹਾ ਉਹਨੂੰ ਪੁੱਛਿਆ ਫੋਨ ਕਰਕੇ ਵੀ ਸਾਡੀ ਐਂਟਰੀ, ਉਹਨੇ ਕਿਹਾ ਵੀ ਨਹੀਂ, ਵੀ 5-10 ਬੰਦੇ ਆ, ਵੀ ਇਹ ਗੱਲਬਾਤ ਤੇ ਇਕੱਠੇ ਹੋਏ ਆ।
ਦੱਸਦਾ ਬਾਈ ਨੇ
ਜਦ ਕਿ ਚੌਕੀਦਾਰ ਖੜਾ ਹੋਣਾ ਇੱਥੇ, ਚੌਕੀਦਾਰ ਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਦੇਖ ਤੁਹਾਡਾ
ਬਹਿ ਜਾਓ ਤਾਇਆ ਜੀ, ਬਹਿ ਜਾਓ, ਕੁਛ ਨਹੀਂ ਤਾਂ ਬਹਿ ਜਾਓ, ਬਹਿ ਜਾਓ।
ਮੈਂ ਕਿਹਾ ਤੁਹਾਡਾ ਮਨ ਮੁਟਾਵ ਹੋ ਗਿਆ ਭਾਈ, ਇਹਨੂੰ ਮਨ ਮੁਟਾਵ ਨੂੰ ਮਾਂ ਦੂਰ ਕਰੋ। ਤੁਸੀਂ ਇਕੱਠੇ ਹਰ ਟਾਈਮ ਗੁਰਦੁਆਰੇ 'ਚ ਮਾਂ ਸੇਵਾ ਕਰਦੇ।
ਦੇਵ ਜਾਣ ਨਹੀਂ ਦਿੰਦਾ ਬਾਈ।
ਮੈਂ ਕਿਹਾ ਠੀਕ ਹੈ, ਜਿਹਨੇ ਵੀ ਗਲਤੀ ਕਰ ਲਈ ਹੈ, ਮੈਂ ਕਿਹਾ ਤੁਸੀਂ ਆਪਸੀ ਨੇੜੇ ਲੱਗੋ, ਮੈਂ ਇਹਨੂੰ ਕੰਮ ਨੂੰ ਵਿਗਾੜੋ ਨਾ। ਆਪਾਂ ਨੇ ਬੜੀ ਮਿਹਨਤ ਕਰਕੇ ਸਿਰੇ ਚੜਾਇਆ ਹੈ ਵੀ ਚੱਲ ਸੰਮਤੀ ਹੋ ਜਾਊ।
ਯਾਰ ਕਾਨੂੰਨ ਦੀ ਗੱਲ
ਮਾਸਟਰ ਜੀ।
ਨਹੀਂ ਨਹੀਂ, ਗੁਰਿੰਦਰ ਯਾਰ, ਉਹ ਗੁਰਿੰਦਰ ਖੜਾ ਯਾਰ, ਉਹ ਕਿਹੜਾ ਕਿਸੇ ਦਾ ਉਹ ਵਿਚਾਰਾ, ਉਹਦੇ ਨਾਲ ਸਹਿਮਤੀ ਕਰ ਲਓ। ਇਲਾਕੇ 'ਚ ਵੀ ਮੇਰੀ ਗੱਲ ਸੁਣੋ, ਉਹ ਵਿਚਾਰਾ ਕਿਸੇ ਨੂੰ ਉਹਨੂੰ ਉਹ ਆਜ਼ਾਦ ਹੈ ਨਾ, ਉਹ ਪਾਰਟੀ ਕਿਸੇ ਉਹਦੇ ਨਹੀਂ।
ਮਾਸਟਰ ਜੀ, ਉਹ ਤਾਂ ਰੌਲਾ ਹੀ ਨਹੀਂ ਹੈਗਾ।
ਇਲਾਕੇ 'ਚ ਵੀ ਸੋਭਾ ਆਪਣੀ।
ਰੌਲਾ ਪੰਚੀ ਦਾ।
ਉਹ ਤਾਂ ਰੌਲਾ ਹੀ ਨਹੀਂ, ਰੌਲਾ ਤਾਂ ਪੰਚੀ ਵਾਲਾ ਪਿਆ ਵਾ ਹੈ।
ਚਲੋ ਪੰਚੀ ਪਹਿਲਾਂ ਸਰਪੰਚ ਨੂੰ ਚੁਣ ਲਓ ਇੱਕ ਬੰਦਾ, ਉਹਦੇ ਖਿਲਾਫ ਖੜੇ ਨਾ ਕਰੋ, ਇਲਾਕੇ 'ਚ ਵੀ ਆਪਣੀ ਬਦਨਾਮ, ਅਗਲਾ ਕਹਿੰਦਾ ਤੁਹਾਡੀ ਸਹਿਮਤੀ ਉਹਨੇ ਕਦੇ ਕੁਛ ਕਰਨਾ ਇਹਦੇ ਪਰ। ਹਾਂ।
ਮਾਸਟਰ ਜੀ।
ਆਪਸ ਵਿੱਚ ਹੋ ਜੂ ਯਾਰ, ਉਹ ਕੋਈ ਨੀ, ਉਹਨੂੰ ਕਹਿ ਕੇ ਆਪਦੇ ਆਪ।
ਮਾਸਟਰ ਜੀ, ਪਤਾ ਕੀ ਹੈ, ਦੂਜੇ ਬੰਦੇ ਤਾਂ ਆਏ ਨਹੀਂ, ਦੂਜੀ ਪਾਰਟੀ ਨਹੀਂ ਪੈਣਾ ਚਾਹੀਦਾ, ਤਾਂ ਹੀ ਗੱਲ ਕਲੀਅਰ ਹੁੰਦੀ ਸਾਰੀ।
ਸਾਰਾ ਪਿੰਡ ਖੜਾ, ਉਹ ਵਿਚਾਰਾ ਖੜਾ ਏ, ਠੀਕ ਹੈ ਜੀ।
ਹੁਣ ਤਾਂ ਇੱਕ ਧਿਰ ਆਈ ਹੋਈ ਹੈ।
ਪਹਿਲਾਂ ਉਹ ਖੜਾ ਚੌਕੀਦਾਰ, ਉਹ ਮੰਨਦਾ ਹੀ ਨਹੀਂ ਹੈ। ਉਹ ਮੇਰੇ ਕੋਲ ਵੀ ਗੱਲ ਹੋਈ ਹੈ, ਉਹ ਕਹਿੰਦਾ ਅਸੀਂ ਤਾਂ ਸਾਲੇ ਇਹ ਚੀਜ਼ ਆਪਾਂ ਲੈਣਾ ਹੀ ਨਹੀਂ।
ਉਹ ਸਾਨੂੰ ਪਤਾ, ਉਹ ਸਾਨੂੰ ਪਤਾ।
ਜੇ ਹੁਣ ਉਹ ਮੰਨਿਆ ਵਿਚਾਰਾ, ਤੇ ਹੁਣ ਮੈਂ ਆਹ ਪੰਗੇ ਪਾਈ ਜਾਂਦਾ।
ਕੋਈ ਨਹੀਂ।
ਇਹਦੇ ਕਰਕੇ ਉਹਦਾ ਸਹਿਮਤੀ ਕਰ ਲਓ, ਉਹ ਵਿਚਾਰਾ ਹਾਂ ਉਹ ਹੈ, ਪਿੰਡ ਦਾ ਭਲਾ ਹੋ ਜੂਗਾ। ਹਾਂ, ਉਹ ਮੰਨਦਾ ਹੀ, ਚੌਕੀਦਾਰ ਮੰਨਦਾ ਹੀ ਹੁੰਦਾ ਹੈ। ਉਹ ਕਹਿੰਦਾ ਅਸੀਂ ਤਾਂ ਸਾਲਾ ਲੈਣਾ ਨਹੀਂ ਆਪਾਂ। ਕਹਿੰਦੇ ਹਾਂ।
ਸਾਨੂੰ ਲਾਸਟ ਟਾਈਮ ਤੱਕ ਉਹਨਾਂ ਦਾ ਇਤਬਾਰ ਨਹੀਂ ਤਾਂ ਹੈਗਾ। ਦੇਖ ਆਹ ਖੜਿਆ ਸਜੰਗ, ਇਹਦੇ ਕਹੇ ਤੇ ਗੁਰਪ੍ਰੀਤ ਨੂੰ ਬੁਲਾਇਆ, ਕਾਗਜ਼ ਤਿਆਰ ਕਰਕੇ ਦਫ਼ਤਰ ਭੇਜਿਆ ਬੰਦਾ। ਸਾਨੂੰ ਲਾਸਟ ਤੱਕ ਇਤਬਾਰ ਨਹੀਂ ਤਾਂ ਹੈਗਾ ਵੀ ਜੇ ਇਹ
ਖੜਾ ਏ, ਉਹ ਕਿਹੜਾ ਉਹ ਕਹਿ ਰਿਹਾ, ਪਹਿਲਾਂ ਮੰਨਦਾ ਹੀ ਤਾਂ।
ਇਹ ਸਾਰੇ ਸਹਿਮਤੀ ਵਾਲੇ ਆਏ ਵੇ ਆ ਜੀ, ਇਹ ਸਾਰੇ ਸਹਿਮਤੀ ਵਾਲੇ ਆਏ ਵੇ, ਲੇਕਿਨ ਦੂਜੇ ਬੰਦੇ ਨੇ ਜਿਹਨੇ ਫਾਰਮ ਭਰਿਆ ਉਹਨਾਂ ਦਾ ਆਉਣਾ ਜ਼ਰੂਰੀ ਹੈ ਨਾ ਇੱਥੇ, ਗੱਲ ਤਾਂ ਕਲੀਅਰ ਹੋਣੀ ਆ।
ਨਹੀਂ, ਉਹਦੇ ਨਾਲ ਮੈਂ ਅੱਧਾ ਘੰਟਾ ਹੁਣ ਫੋਨ ਪਰ ਕਰ ਕਰ ਕੇ ਆਇਆ।
ਹਾਂਜੀ।
ਕਹਿੰਦਾ ਵੀ ਮੈਂ ਨਾਭਾ ਹੈ।
ਕੌਣ? ਮਨੀ?
ਮਨੀ।
ਅੱਛਾ ਜੀ।
ਮੈਂ ਉਹਨੂੰ ਕਿਹਾ ਵੀ ਬੁੱਗੇ ਗੱਲ ਸੁਣ ਲੈ, ਵੀ ਤੁਹਾਡੇ ਘਰ ਪਰ ਠੀਕਰਾ ਫੂਕਣਾ, ਇੱਕ ਘਰ ਹੈ, ਤੁਸੀਂ ਹੋਰ ਤਾਂ ਬੰਦਾ ਨਹੀਂ ਤੁਹਾਡੇ ਨਾਲ, ਵੀ ਤੂੰ ਆ ਜਾ, ਵੀ ਮੇਰੇ ਪਾ ਨੂੰ ਆ ਜਾ, ਵੀ ਆਪਾਂ ਤੇਰੇ ਘਰ ਆ ਜਾਂਦੇ, ਵੀ ਤੂੰ ਬਹਿ ਜਾ। ਉਹ ਕਹਿੰਦਾ ਵੀ ਮੇਰਾ ਸ਼ੌਂਕ ਹੈ ਮੇਰਾ, ਐ ਨਹੀਂ ਵੀ ਮੈਂ ਸਰਪੰਚ ਹੀ ਬਣਨਾ। ਮਹਾ ਮੈਂ ਤੇ ਇੰਨਾ ਵੀ ਕਹਿ ਹੋ ਗਿਆ, ਵੈਸੇ ਮੈਨੂੰ ਕਿਹਾ ਤਾ ਬੰਦੇ ਨੇ ਵੀ ਐ ਨਾ ਕਹੀਂ ਵੀ ਤੈਨੂੰ ਵੋਟਾਂ ਨਹੀਂ ਪੈਣੀਆਂ। ਮੈਂ ਮੈਨੂੰ 30 ਤੇ 35 ਵੱਧ ਵੋਟਾਂ ਨਹੀਂ ਪੈਣੀਆਂ ਮੈਂ ਤੈਨੂੰ। ਉਹ ਕਹਿੰਦਾ ਚਾਹੇ ਮੈਨੂੰ 10 ਪਾਵਾਂ, ਸਾਡੇ ਘਰ ਦੀਆਂ ਪਾਵਾਂ, ਪਰ ਮੈਂ ਖਾਣਾ। ਫਿਰ ਮੈਂ
ਨਹੀਂ, ਚਲੋ ਇਕੱਠੇ ਹੋ ਕੇ ਜਾਓਗੇ 30 40।
ਆਪਾਂ ਹੁਣ ਇੱਕੋ ਫੈਸਲਾ ਕਰਦੇ ਹਾਂ, ਖੇੜੇ ਪਰ ਖੜ ਕੇ ਆਪਾਂ 10-15 ਬੰਦੇ ਉਹਨਾਂ ਦੇ ਘਰਾਂ
ਦੇਖੋ, ਜੇ 10, 15, 20 ਬੰਦੇ ਗਏ ਤੇ ਵੀ ਜਿਹੜੇ ਬੰਦੇ ਸਿਆਣੇ ਐ, ਉਹਨਾਂ ਦੇ ਕਹੇ ਤੇ ਵੀ ਨਹੀਂ ਮੰਨਦਾ, ਫਿਰ ਉਹਨੂੰ ਸ਼ੌਂਕ ਪੂਰਾ ਕਰ ਲੈਣ ਦਿਓ। ਤੁਸੀਂ ਜਿਸ ਤਰ੍ਹਾਂ ਖੜੇ ਐ, ਤੁਸੀਂ ਇਹਨੂੰ ਭੁਗਤੋ ਫਿਰ।
ਖੇੜੇ ਪਰ
ਤੁਸੀਂ ਖੜੇ ਐ, ਇਸੇ ਵਾਸਤੇ ਬੁਲਾਏ ਐ, ਤੁਸੀਂ ਭੁਗਤੋ ਇਹਨੂੰ। ਜੇ ਵੋਟਾਂ ਪੈਣੀਆਂ ਤਾਂ ਫਿਰ ਸ਼ੌਂਕ ਪੂਰਾ ਹੋ ਜਾਊਗਾ।
ਹਾਂ, ਬਸ।
ਗਾਹਾਂ ਨੂੰ ਵੀ ਅਗਲੇ ਵਾਰ ਵੀ ਕਰ ਲਵੇ ਸ਼ੌਂਕ ਪੂਰਾ, ਅਗਲੀ ਵਾਰ ਵੀ ਆਪਾਂ ਨੇ ਸਹਿਮਤੀ ਓ ਕਰਨੀ ਹੈ।
ਹਾਂਜੀ, ਹਾਂ।
ਅਗਲੀ ਵਾਰੀ ਜਿਹੜਾ ਪੰਚਾਂ ਦਾ ਭਦਰੋਲਾ ਪਿਆ ਹੈ, ਮੈਂ ਤੁਹਾਨੂੰ ਇੱਕ ਵਾਰ ਕਹਿਣਾ ਹੈ, ਦੂਇਆਂ ਨੂੰ ਵੀ ਕਹਿ ਦਿਓ ਜਿਹੜੇ ਨਹੀਂ ਸੁਣਦੇ, ਬੰਦਾ ਸੁਣ ਲੈਣਾ, ਸਾਹਮਣੇ ਲੱਗਿਆ ਮੁੰਡਾ ਇਹ ਬਲੌਗ ਬਣਾ ਰਿਹਾ, ਇਹਦੇ ਵਿੱਚ ਸੁਣ ਲੈਣਾ, ਉਹ ਮਤਲਬ ਧਿਆਨ ਨਾਲ ਸੁਣ ਲਵੇ, ਅੱਗੇ ਨੂੰ ਵੀ ਆ ਕੇ ਟੰਗ ਫਸਾਵੇਂ ਇਸ ਤਰ੍ਹਾਂ ਹੀ, ਤੇ ਅਸੀਂ ਉਹ ਹਿਸਾਬ ਕਿਤਾਬ ਨਾਲ ਚੱਲੂਗੇ।
ਰੱਬ ਨੇ ਜ਼ਿੰਦਗੀ
ਅਸੀਂ ਹੁਣ ਚੱਲੇ ਨਹੀਂ ਦੇ ਹੈਗੇ।
ਜਿਹੜੇ ਲਾਗਬਾਸ ਦੇ ਪਿੰਡ ਆ, ਉਹਨਾਂ ਨੂੰ
ਸਵਾਲੀ ਤੁਹਾਡੀ ਪਹਿਲੀ ਵਾਰ ਕਿਰਪਾ ਹੋਈ ਤੇ ਮਾਲਕ ਦੀ।
ਸਿਰਫ ਇੱਕ ਬੰਦੇ ਨੇ।
ਮੈਂ ਕਹਿੰਦਾ ਵੀ 1000 ਫੋਨ ਆਇਆ ਹੋਣਾ, 1000।
ਅੱਛਾ, ਇੱਕ ਗੱਲ ਹੋਰ ਹੈ।
ਕੱਲੇ ਬੰਦੇ ਨੇ ਨਹੀਂ ਸਰਜੰਗ ਕਰਿਆ ਹੈਗਾ ਇਹ ਕੰਮ, ਮੈਂ ਤੈਨੂੰ ਦੱਸਾਂ, ਕੱਲੇ ਨੇ ਨਹੀਂ ਕਰਿਆ ਹੈਗਾ, ਇਹਦੇ ਪਿੱਛੇ ਹੈਗਾ ਕੁਛ।
ਸਿਆਸਤ ਤਾਂ ਹੈਗੀ ਹੈ।
ਸਮਝ ਗਿਆ? ਇਹ ਤੈਨੂੰ ਪਹਿਲੇ ਦਿਨ ਕਹਿ ਦਿੱਤਾ ਵੀ ਤੇਰੇ ਨਾਲ ਵੀ ਸਿਆਸਤ ਹੋਣੀ, ਕਿ ਤੂੰ ਸਿਆਸਤੀ ਨਹੀਂ ਹੈਗਾ।
ਉਹ ਸਭ ਨੂੰ ਪਤਾ ਹੋਈ ਹੈ।
ਅਸੀਂ ਜਮੇਰ ਜਿੱਦਣ ਠੇਕੇਦਾਰ ਤਾਂ ਉਸ ਟਾਈਮ ਦੇ ਚੱਲੇ ਵੇ, ਚਾਹੇ ਨਿਆਣੇ ਤੇ, ਸਾਨੂੰ ਪਤਾ ਵੀ ਸਿਆਸਤ ਮਾ ਕਿਆ ਲੂੰਬੜ ਚਾਲਾਂ ਚੱਲਦੀਆਂ।
ਨਹੀਂ, ਜਿਹੜੇ ਪੰਚ ਪੱਤਰ, ਚਲੋ ਸਰਪੰਚ ਆਉਣ, ਜਿਹੜਾ ਪੰਚ ਪੱਤਰ ਆ ਜਾਏ, ਉਸ ਜਗ੍ਹਾ ਨੂੰ ਕਹਿੰਦੇ ਹੋਰ 10 ਸਾਲ ਕਿਹੜਾ ਕੁਝ ਹੋ ਗਿਆ, ਉਹ ਦੂਆ ਕਰ ਲੈਂਦੇ, ਕਹਿੰਦੇ ਸਹਿਮਤੀ ਕਰ ਲੈਂਦੇ।
ਦੇਖੋ, ਇਹ ਬਾੜਾਂ ਵਾਲਿਆਂ ਨੇ ਕਰਨਾ।
ਬਾੜਾਂ ਵਾਲਿਆਂ ਨੂੰ ਚਾਹੀਦਾ ਵੀ
ਵੈਸੇ ਤਾਂ ਬਾੜ ਦਾ ਬਾੜ ਵਿੱਚ ਚਾਹੀਦਾ, ਦੇਖੋ, ਜਿਹੜਾ ਬਾੜ ਤੇ ਦੂਏ ਪਾਸੇ ਲਿਜਾ ਕੇ ਕੋਈ ਵੀ ਹੈ।
ਆ ਲਓ ਜੀ, ਕਹਿੰਦੇ ਇਕੱਠ ਹੋਇਆ, ਜਿੰਨੇ ਕੁ ਬੰਦੇ ਇਕੱਠ 'ਚ ਆਏ ਸੀਗੇ, ਉਹਨਾਂ ਨੇ ਹੁਣ ਨਗਰ ਖੇੜੇ ਤੇ ਸਹੁੰ ਖਾਈ ਹੈ ਵੀ ਜੇ ਸਹਿਮਤੀ ਨਹੀਂ ਹੁੰਦੀ ਤਾਂ ਵੋਟਾਂ ਜੇ ਪੈਂਦੀਆਂ ਤਾਂ ਗੁਰਿੰਦਰ ਦਾ ਪੱਖ ਲੈਣਾ, ਗੁਰਿੰਦਰ ਦੀ ਹਾਮੀ ਭਰਨੀ ਸਭ ਨੇ ਵੋਟਾਂ 'ਚ। ਸੋ ਸਰੋਪਾ ਪਾ ਤਿਆ, ਠੀਕ ਹੈ, ਗੁਰਿੰਦਰ ਦੇ ਨਾਮ ਨਾਲ। ਇੰਨੇ ਕੁ, ਸਤਿ ਸ੍ਰੀ ਅਕਾਲ। ਇੰਨੇ ਕੁ ਬੰਦੇ ਹੁਣ ਸਹੁੰ ਖਾ ਕੇ ਕਹਿੰਦੇ ਵੀ ਅਸੀਂ ਗੁਰਿੰਦਰ ਦੇ ਨਾਲ ਹੈ, ਚਾਹੇ ਵੋਟਾਂ ਪੈਣ ਜਾਂ ਨਾ ਪੈਣ। ਲਓ ਜੀ, ਮੁੱਠਾ ਮੂੰਹ ਕਰਾਤਿਆ ਗੁਰਿੰਦਰ ਦਾ, ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਾਰਿਆਂ ਨੇ ਇਕੱਠ ਕਰਿਆ ਸੀ ਕਿ ਸਹਿਮਤੀ ਹੋ ਜਾਵੇ, ਅੱਧੇ ਬੰਦੇ ਫੇਰ ਨਹੀਂ ਪਹੁੰਚੇ। ਸੋ ਜਿੰਨੇ ਕੁ ਪਹੁੰਚੇ, ਉਨੇ ਕੁ ਹੁਣ ਸਹੁੰ ਖਾ ਗਏ ਜੀ। ਇਹ ਨੇ ਅੰਕਲ ਸਾਡੇ ਅਵਤਾਰ ਸਿੰਘ ਅੰਕਲ ਜੀ, ਗੁਰਿੰਦਰ ਸਰਪੰਚ ਜਿਹਨਾਂ ਨੂੰ ਚੁਣਿਆ ਗਿਆ, ਉਹਦੇ ਡੈਡੀ ਜੀ। ਇਹ ਬਾਈ ਪਿੰਡ ਦੇ ਹਰ ਇੱਕ ਦੁੱਖ ਸੁੱਖ 'ਚ ਖੜਦੇ ਆ ਲੋਕਾਂ ਨਾਲ, ਹਨਾ, ਚਾਹੇ ਕੋਈ ਰੱਬ ਨਾ ਕਰੇ ਮਰਗ ਦਾ ਹੋਵੇ ਨਾ, ਉੱਥੇ ਜਾ ਕੇ ਅਰਦਾਸ ਬੇਨਤੀ ਕਰਨੀ, ਤਲਾਣੀਆਂ ਦਾ ਪਾਠ ਕਰਨਾ। ਮੈਂ ਇੱਕ ਗੱਲ ਦੱਸ ਰਿਹਾ ਤੁਹਾਨੂੰ, ਸਾਥ ਦੇਣ ਦੀ ਬਹੁਤ ਲੋੜ ਹੈ। ਜੇ ਸਾਥ ਨਾ ਦਿਆ, ਹਨਾ, ਇਹਨਾਂ ਤੋਂ ਬਿਨਾਂ ਕੋਈ ਪਿੰਡ 'ਚ ਐਸਾ ਬੰਦਾ ਹੈ ਹੀ ਨਹੀਂ ਵੀ ਜਿਹੜਾ ਕਿਸੇ ਦੁੱਖ ਵਿੱਚ ਜਾ ਕੇ ਪਾਠ ਕਰ ਸਕੇ, ਅਰਦਾਸ ਕਰ ਸਕੇ। ਹੁਣ ਇਹ ਬੰਦੇ ਆਪਣੇ ਨਾਲ ਹੈ ਨਾ, ਸਾਰੇ ਬੰਦਿਆਂ ਨੂੰ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਵੀ ਸਾਥ ਜੁੜੋ, ਨਾਲ ਰਹੋ, ਠੀਕ ਹੈ। ਬਾਕੀ ਤੁਹਾਡੀ ਆਪਣੀ ਸੋਚ ਹੈ, ਜੇ ਪਿੰਡ ਮਾ ਸਹਿਮਤੀ ਹੁੰਦੀ ਹੈ ਤਾਂ ਬਾਈ ਉਹਦੇ ਵਰਗੀ ਰੀਸ ਨਹੀਂ ਹੈਗੀ, ਹੈ ਨਾ, ਕਿੰਨਾ ਕੁਝ ਬਣਦਾ ਪਿੰਡ 'ਚ। ਸੋ ਅਸੀਂ ਅੰਕਲ ਦਾ ਤਾਂ ਅਹਿਸਾਨ ਦੇ ਨਹੀਂ ਸਕਦੇ, ਹੈ ਨਾ, ਹਰ ਇੱਕ ਦੇ ਦੁੱਖ ਸੁੱਖ 'ਚ ਖੜਦੇ ਆ। ਸੋ ਬਾਕੀ ਬਾਈ ਤੁਹਾਡੀ ਆਪਣੀ ਆਪਣੀ ਇੱਛਾ ਹੈ, ਮਰਜ਼ੀ ਹੈ।